ਦੇਖ ਰਹੇ ਹੋ? ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਆਪਾਂ ਹੁਣ ਲਾਈਵ ਆਏ ਸੀਗੇ YouTube ਤੇ। ਹੁਣ ਆਪਾਂ ਸੂਟ ਦੀ ਕਟਿੰਗ ਕਰ ਰਹੇ ਸੀ। ਵੈਸੇ ਤਾਂ ਬਹੁਤ ਹੁਣ ਹਨਾ ਟਾਈਮ ਹੋ ਰਿਹਾ ਹੈਗਾ, 9, 9:30 ਹੋ ਗਏ ਹੁਣ ਮੇਰੇ ਖਿਆਲ 'ਚ। ਪਰ ਜਦੋਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਉਦੋਂ ਰਾਤਾਂ ਨੂੰ ਜਾਗਣਾ ਹੀ ਪੈਂਦਾ ਹੈਗਾ।
ਇਹ ਕਿਹਦਾ ਸੂਟ ਹੈ?
ਇਹ ਵੀ ਕਸਟਮਰ ਦਾ ਸੀਗਾ, ਦੇਣਾ ਸਵੇਰੇ ਜਲਦੀ 6-7 ਵਜੇ, ਫਿਰ ਬਣਾਉਣਾ ਪੈਣਾ ਸੀ। ਵੈਸੇ ਤਾਂ ਹੁਣ ਮੈਂ ਇੱਕ ਵਾਰ ਤਾਂ ਸੌਂ ਗਈ ਸੀ, ਪਰ ਫਿਰ ਮੈਨੂੰ ਜਦੋਂ ਉਹਨਾਂ ਦਾ ਜਿਹੜਾ ਫੋਨ ਕੀਤਾ ਸੀਗਾ ਹੁਣ ਕੁਰੀਅਰ, ਉਹਨਾਂ ਦੀ ਕਾਲ ਆ ਗਈ।
ਹੂੰ।
ਉਹ ਕਹਿੰਦੇ ਸਾਡਾ ਪਾਰਸਲ ਪਹੁੰਚ ਗਿਆ, ਕਹਿੰਦੇ ਪਸੰਦ ਆਇਆ ਬਹੁਤ, ਗੱਲਾਂ ਜਿਹੀਆਂ ਕਰੀ ਗਏ ਉਹ। ਫਿਰ ਬਸ ਮੈਨੂੰ ਫਿਰ ਹੌਸਲਾ ਜਿਹਾ ਮਿਲ ਗਿਆ। ਮੈਂ ਕਿਹਾ ਚਲੋ ਇਹ ਵੀ ਦੇਣੇ ਹੀ ਨੇ ਸਵੇਰੇ। ਫਿਰ ਤਾਂ ਮੈਂ ਲੱਗ ਗਈ ਸੀਗੀ ਕਟਿੰਗ ਕਰਨ ਹੁਣ। ਕੱਲ੍ਹ ਤਾਂ ਮੈਂ ਥੱਕੀ ਜਿਹੀ ਪਈ ਸੀ, ਮੈਂ ਕਿਹਾ ਚੱਲ ਸੌਂ ਜਾਂਦੀ ਹਾਂ। ਪਹਿਲਾਂ ਦਿਨੇ ਸੂਟ ਦੇਣੇ ਸੀ, ਉਹ ਕੀਤੇ ਸੀ ਤਿਆਰ। ਹੁਣ ਆਪਣੇ ਜਿਹੜੇ ਹੈਗੇ ਨੇ ਉਹ ਰੱਖੇ ਹੋਏ ਬਈ ਆਪਾਂ ਨੇ, ਆਪਣੇ ਬੰਦੇ ਹਜੇ ਛੁੱਟੀਆਂ ਚੱਲ ਰਹੀਆਂ ਨੇ ਸਾਰਿਆਂ ਦੀਆਂ, ਪਰ ਹੁਣ ਸਾਡਾ ਤਾਂ ਕੰਮ ਹੈ, ਸਾਨੂੰ ਕੋਈ ਛੁੱਟੀ ਨਹੀਂ। ਜਿਹੜੇ ਜਿਹੜੇ ਕੰਮ ਕਰਦੇ ਨੇ ਸਟੀਚਿੰਗ ਦਾ ਲਾ ਲਓ, ਬੁਟੀਕ ਦਾ, ਕਿਸੇ ਦਾ ਵੀ ਇਹ ਕੰਮ, ਅੰਦਰੋਂ ਅੰਦਰ ਹੀ ਤਾਂ ਸਾਰੇ ਦੁਖੀ ਹੁੰਦੇ ਨੇ। ਬਸ ਬੰਦਾ ਫਸ ਜਾਂਦਾ, ਨਾ ਛੱਡ ਸਕਦਾ ਨਾ ਕਰ ਸਕਦਾ। ਕਈ ਵਾਰ ਤਾਂ ਫੰਕਸ਼ਨ ਵੀ ਐਵੇਂ ਲੰਘਾਉਣੇ ਪੈ ਜਾਂਦੇ ਆ। ਇੱਥੇ ਤਾਂ ਮੇਰੀ ਕੱਟਣ ਦੀ ਵੀ ਸੈਟਿੰਗ ਨਹੀਂ ਆ ਰਹੀ ਉਹ ਕਮਰੇ ਤੋਂ ਬਿਨਾਂ।
ਤੇ ਜਿਹੜੀਆਂ ਆਪਾਂ ਸਟਿਚਿੰਗ ਦੀਆਂ ਵੀਡੀਓਜ਼ ਪਾਉਣੇ ਹੁੰਦੇ ਆ, ਕਟਿੰਗ ਦੀਆਂ, ਸਟਿਚਿੰਗ ਦਾ, ਜੋ ਵੀ ਹੈ ਨਾ ਵੀ ਤੁਸੀਂ ਸਿੱਖਦੇ ਹੁੰਦੇ ਹੋ, ਤੇ ਜੇ ਕਿਸੇ ਨੇ ਕੁਝ ਵੀ ਪੁੱਛਣਾ ਹੁੰਦਾ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਲਿਆ ਕਰੋ। ਵੈਸੇ ਤਾਂ ਮੈਨੂੰ ਆਉਂਦੇ ਰਹਿੰਦੇ, WhatsApp ਤੇ ਵੀ ਆਉਂਦੇ ਰਹਿੰਦੇ ਨੇ ਕਮੈਂਟ ਕਈਆਂ ਦੇ, ਤੇ ਕੁਛ ਤਾਂ ਟਾਈਮ ਹੀ ਮੇਰੇ ਕੋਲ ਇੰਨਾ ਜ਼ਿਆਦਾ ਘੱਟ ਹੁੰਦਾ। ਪਾ ਚਾਹੇ ਮੈਂ ਡੇਲੀ ਦਿਆ ਕਰਾਂ ਇਹ ਕੋਈ ਨਾ ਕੋਈ ਐਵੇਂ ਕਟਿੰਗ ਦੀ, ਸਟਿਚਿੰਗ ਦੀ ਕੋਈ ਵੀ ਵੀਡੀਓ, ਪਰ ਇੰਨਾ ਟਾਈਮ ਹੀ ਨਹੀਂ ਹੁੰਦਾ। ਵੀਡੀਓ ਦਾ ਵੀ ਬਾਹਲਾ ਸੱਚੀ ਪੰਗਾ ਜਿਹਾ ਬਹੁਤ ਪੈਂਦਾ ਹੈ, ਔਖਾ ਬਹੁਤ ਹੈ ਵੀਡੀਓ ਵਾਲਾ ਵੀ ਕੰਮ ਬਹੁਤ ਜ਼ਿਆਦਾ। ਇੱਥੇ ਤਾਂ ਮੇਰਾ ਸੈੱਟ ਨਹੀਂ ਆ ਰਿਹਾ ਵੀ, ਮੈਨੂੰ ਤਾਂ ਉੱਧਰ ਹੀ ਜਾਣਾ ਪਊਗਾ। ਸੈੱਟ ਨਹੀਂ ਆ ਰਿਹਾ, ਕੱਟ ਨਹੀਂ ਹੋ ਰਿਹਾ, ਕੈਂਚੀ ਫਸੀ ਜਾਂਦੀ ਹੈ ਕੱਪੜੇ 'ਚ ਬਸ ਨਹੀਂ। ਆਹ।